ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਵੀ ਚੁੰਨੀ ਨੂੰ ਲੈਸ ਕਿਸ ਤਰ੍ਹਾਂ ਲਗਾਈ ਦੀ ਆ ਗੁੰਮ ਕਰਕੇ। ਇਹ ਲੈਸ ਅਸੀਂ ਚੁੰਨੀ ਤੇ ਲਗਾਵਾਂਗੇ। ਇਸ ਤਰ੍ਹਾਂ ਸਾਡੀ ਰੈਡੀ ਹੋ ਕੇ ਚੁੰਨੀ ਤੇ ਲੈਸ ਆਏਗੀ ਨੀਚੇ ਨੂੰ। ਬਟ ਪਹਿਲਾਂ ਜਦੋਂ ਅਸੀਂ ਲਗਾਣੀ ਆ, ਇਹਦਾ ਲੈਸ ਦਾ ਪਾਸਾ ਇਦਾਂ ਅਸੀਂ ਉੱਪਰ ਨੂੰ ਕਰ ਲੈਣਾ ਹੈ। ਜਿੰਨਾ ਜਿੰਨਾ ਅਸੀਂ ਮਤਲਬ ਲੈਸ ਚੁੰਨੀ ਤੋਂ ਵੱਧ ਸਾਡੀ ਰਹੇਗੀ, ਜਿੰਨਾ ਸਾਡਾ ਝੂਮਰ ਆ ਲੈਸ ਦਾ, ਇਹ ਸਾਰਾ ਨੀਚੇ ਨੂੰ ਹੀ ਚੁੰਨੀ ਦੇ ਮਤਲਬ ਰਹੇਗਾ, ਚੁੰਨੀ ਤੋਂ ਵਧਵਾਂ। ਤੇ ਇਸ ਕਰਕੇ ਅਸੀਂ ਇਹਦੇ ਉੱਤੇ ਨਹੀਂ ਸਿਲਾਈ ਲਗਾਈ ਆ। ਇਸ ਤਰ੍ਹਾਂ ਪਹਿਲਾਂ ਕਰਕੇ ਤਾਂ ਅਸੀਂ ਸਿਲਾਈ ਸਾਰੇ ਤੇ ਲਗਾ ਲਾਂਗੇ। ਇਹ ਸਾਰੇ ਨਾਲੋਂ ਸੌਖਾ ਤਰੀਕਾ ਆ ਗੁੰਮ ਲੈਸ ਲਗਾਉਣ ਦਾ ਚੁੰਨੀ ਤੇ। ਇਹ ਦੇਖੋ, ਸਾਰੀ ਚੁੰਨੀ ਦੇ ਉੱਤੇ ਅਸੀਂ ਇਸ ਤਰ੍ਹਾਂ ਲੈਸ ਕਰਕੇ ਲਗਾ ਲਈ ਆ, ਸਾਰੀ ਚੁੰਨੀ ਤੇ ਲਗਾ ਲਈ ਆ। ਹੁਣ ਇਹਨੂੰ ਅਸੀਂ ਦੇਖੋ, ਹੁਣ ਫੋਲਡਿੰਗ ਦੇ ਦਾਂਗੇ ਇਹਨੂੰ। ਫੋਲਡਿੰਗ ਦੇ ਕੇ ਇਹਦੀ ਕੰਨੀ ਦੇ ਉੱਤੇ ਸਿਲਾਈ ਲਗਾ ਦਾਂਗੇ। ਬਿਲਕੁਲ ਕੰਨੀ ਕੰਨੀ ਤੇ ਅਸੀਂ ਸਿਲਾਈ ਲਗਾਣੀ ਆ, ਕਿਨਾਰੇ ਦੇ ਉੱਤੇ ਹੀ ਮਸ਼ੀਨ ਚਲਾਵਾਂਗੇ। ਦੇਖੋ, ਬੈਕ ਸਾਈਡ ਤੋਂ ਸਾਡੀ ਇਸ ਤਰ੍ਹਾਂ ਆਏਗੀ ਔਰ ਜਿੰਨਾ ਅਸੀਂ ਝੂਮਰ ਆ ਨੀਚੇ ਨੂੰ ਹੀ ਅਸੀਂ ਸਾਰਾ ਝੂਮਰ ਛੱਡਿਆ ਆ, ਇਹ ਸਾਰਾ ਝੂਮਰ ਨੀਚੇ ਨੂੰ ਹੀ ਆਏਗਾ, ਵਧਵਾਂ ਮਤਲਬ ਚੁੰਨੀ ਤੋਂ ਵਧਵਾਂ। ਇਹ ਗੁੰਮ ਲੈਸ ਲੱਗ ਚੁੱਕੀ ਆ ਸਾਡੇ ਚੁੰਨੀ ਤੇ। ਦੇਖੋ, ਬਿਲਕੁਲ ਸਫਾਈ ਦੇ ਨਾਲ ਇਹ ਲੈਸ ਲੱਗੀ ਆ ਔਰ ਕਿੰਨਾ ਸਿੰਪਲ ਤਰੀਕਾ ਸੀਗਾ ਲੈਸ ਲਗਾਉਣ ਦਾ। ਲੱਗਣ ਤੋਂ ਬਾਅਦ ਸਾਡੀ ਚੁੰਨੀ ਇਸ ਤਰ੍ਹਾਂ ਲੱਗ ਰਹੀ ਆ। ਅਗਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਚੁੰਨੀ ਤੇ ਲੈਸ ਸਾਡੇ ਤੇ ਲੱਗ ਚੁੱਕੀ ਆ।
ਇਹ ਸੂਟ ਸੀਗਾ ਜਿਹਦੇ ਨਾਲ ਆਪਾਂ ਚੁੰਨੀ ਰੈਡੀ ਕੀਤੀ ਆ। ਬਲੂ ਸ਼ਰਟ ਆ ਔਰ ਯੈਲੋ ਸਲਵਾਰ ਆ ਦੁਪੱਟੇ ਦੇ ਨਾਲ, ਤੇ ਯੈਲੋ ਹੀ ਦੁਪੱਟਾ ਅਸੀਂ ਰੈਡੀ ਕੀਤਾ ਆ।